ਵੀ ਅਤਕਥਨੀ ਨਹੀਂ ਹੈਗੀ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਜਿਹੜੀ ਬਿਲਕੁਲ ਹਾਰ ਚੁੱਕੀ ਹੈ। ਜੇ ਗੱਲ ਕਰੀਏ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਾਂਗਰਸ ਪਾਰਟੀ ਹਮੇਸ਼ਾ ਅੱਗੇ ਜਾ ਰਹੀ ਹੈ, ਜਿੱਤਦੀ ਜਾ ਰਹੀ ਹੈ ਤੇ ਬਲਾਕ ਸੰਮਤੀ ਦੇ ਵਿੱਚ ਜਿਹੜਾ ਹੈਗਾ ਅਕਾਲੀ ਦਲ ਨੇ ਬਾਜੀ ਮਾਰੀ ਹੈ। ਇਧਰੋਂ ਗੱਲ ਕਰਦੇ ਆ, ਸਾਡੇ ਨਾਲ ਮੈਡਮ ਖੜੇ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਕਿ ਕਾਂਗਰਸ ਪਾਰਟੀ ਤੋਂ ਜਿੱਤ ਪ੍ਰਾਪਤ ਕੀਤੀ ਹੈ, ਕਿੱਦਾਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਜੀ।
ਜੀ।
ਸਭ ਤੋਂ ਪਹਿਲਾਂ ਤਾਂ ਸਾਰੇ ਵੋਟਰਾਂ ਦਾ ਧੰਨਵਾਦ, ਜਿਨ੍ਹਾਂ ਨੇ ਇੰਨਾ ਦਬਾਅ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਖੜੇ ਰਹੇ। ਬਹੁਤ ਬਹੁਤ ਧੰਨਵਾਦ।
ਜੀ, ਬੜਾ ਹੌਸਲਾ ਵਾਧਾ ਕਿ ਕਾਂਗਰਸ ਪਾਰਟੀ ਨੇ ਇੱਕ ਜਿਹੜੇ ਇੱਥੋਂ ਦੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ ਦੇ ਨੇ, ਉਹਨਾਂ ਦੇ ਸੱਤਾ ਧਿਰ ਨੂੰ ਇੱਕ ਟੱਕਰ ਦਿੱਤੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਗੱਲ ਟੱਕਰ ਦੇਣ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਆਵਾਜ਼ ਉਠਾਉਣ ਦੀ। ਜੇ ਉਹਨਾਂ ਨੇ ਕੋਈ ਵਿਕਾਸ ਕੀਤਾ ਹੁੰਦਾ, ਅਸੀਂ ਵੀ ਆਪਦੀ ਵਧੀਆ ਜ਼ਿੰਦਗੀ ਕੱਟ ਰਹੇ ਸੀ, ਵਕਾਲਤ ਚੱਲ ਰਹੀ ਸੀਗੀ। ਜੇ ਕੋਈ ਵਿਕਾਸ ਨਹੀਂ ਹੋਇਆ ਸੀ ਜਾਂ ਆਮ ਲੋਕਾਂ ਨੂੰ ਉਹ ਚੀਜ਼ਾਂ ਨਹੀਂ ਮਿਲ ਰਹੀਆਂ ਜਿਹੜੇ ਤਾਂ ਇਹਨਾਂ ਨੇ ਵਾਅਦਾ ਕੀਤਾ ਸੀ, ਤਾਂ ਫਿਰ ਤਾਂ ਅਸੀਂ ਇਹ ਸੋਚਿਆ ਵੀ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ। ਝੂਠ ਤੇ ਝੂਠ, ਝੂਠ ਤੇ ਝੂਠ, ਤੇ ਉਸ ਨੂੰ ਰੋਕਣ ਲਈ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ ਸੀ।
ਕਿਤੇ ਨਾ ਕਿਤੇ ਵੀ ਜਿਹੜੇ ਆਪਦੇ ਵਾਅਦੇ ਕੀਤੇ ਸੀ, ਲਾਰੇ ਕੀਤੇ ਸੀ, ਉਹਨਾਂ ਦੇ ਕਰਕੇ ਅੱਜ ਉਹਨਾਂ ਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ
ਅਸੀਂ ਤਾਂ ਖੁਦ ਦੀ ਤਕਲੀਫ ਸੀ ਸਾਡੇ। ਤੁਸੀਂ ਪਿੰਡ ਜਾਓ ਜੀ, ਬੁਰਾ ਹਾਲ ਹੈ ਸੀਵਰ ਸਿਸਟਮ ਦਾ, ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਚਿੱਟਾ ਸਾਡੇ ਪਿੰਡ ਆਮ ਮਿਲ ਜਾਂਦਾ। ਨਸ਼ੇ ਨਾਲ ਮੌਤਾਂ ਹੋ ਰਹੀਆਂ ਸਾਡੇ ਆਂਢ ਗੁਆਂਢ, ਸਾਡੇ ਰਿਸ਼ਤੇਦਾਰਾਂ ਚੋਂ, ਭੈਣ ਭਰਾਵਾਂ ਚੋਂ। ਤਾਂ ਜੇ ਇਹ ਚੀਜ਼ਾਂ ਆਪਾਂ ਸਾਰੇ ਦੇਖ ਕੇ ਕਬੂਤਰ ਬਣ ਜਾਂਗੇ ਤੇ ਇਹ ਅੱਗ ਘਰੇ ਵੀ ਆ ਸਕਦੀ ਸੀ।
ਇੱਕ ਅਜਿਹੀ ਪਾਰਟੀ ਜਿਹੜੀ 92 ਸੀਟਾਂ ਲੈ ਕੇ ਜਿੱਤਦੀ ਆ ਤੇ ਇੱਕ ਇੱਕਦਮ ਜਿਹੜਾ ਹੈਗਾ ਰੁਝਾਨ ਜਿਹੜਾ ਹੈਗਾ ਹੁਣ ਚੇਂਜ ਹੋ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਲੋਕਾਂ ਨੇ ਤਾਂ ਬਹੁਤ ਸੋਚਿਆ ਸੀ ਵੀ ਬਦਲਾਅ ਆਊਗਾ, ਪਰ ਇਹ ਸਿਰਫ ਬਦਲਾ ਲੈਣ ਲੱਗ ਪਏ ਲੋਕਾਂ ਦਾ, ਸਿਰਫ ਪੈਸੇ ਇਕੱਠੇ ਕਰਨ ਦੀ ਹੋੜ 'ਚ ਪੈ ਗਏ। ਜਿਹੜੇ ਵਾਅਦੇ ਕਰਕੇ ਆਪਦਾ ਮੈਨੀਫੈਸਟੋ ਦਾ ਇੱਕ ਵੀ ਇਹਨਾਂ ਨੇ ਵਾਅਦਾ ਨਹੀਂ ਪੂਰਾ ਕੀਤਾਗਾ। ਤਾਂ ਇਹ ਜਿਹੜੀ ਤੁਸੀਂ ਜਿੱਤ ਦੇਖ ਰਹੇ ਹੋ, ਇਹ ਸਾਡੀ ਨਹੀਂ, ਇਹ ਲੋਕਾਂ ਦੀ ਹੈ। ਇਹ ਲੋਕਾਂ ਨੇ ਉਹ ਮੈਨੀਫੈਸਟੋ ਦੇ ਵਾਅਦਿਆਂ ਨੂੰ ਨਾ ਪੂਰਾ ਕਰਨ ਕਰਕੇ ਵੋਟਾਂ ਪਾਈਆਂ ਸਭ ਨੂੰ।
ਕੀ ਲੱਗਦਾ ਕਿ 2027 ਦੇ ਵਿੱਚ ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਹੋਵੇਗੀ?
ਦੇਖੋ, ਅਜੇ ਤਾਂ ਕੁਝ ਵੀ ਕਹਿਣਾ ਭਵਿੱਖ ਵਿੱਚ, ਸਿਆਸਤ ਦੇ ਵਿੱਚ ਕੁਝ ਵੀ ਭਵਿੱਖਬਾਣੀ ਕਰਨਾ ਸਭ ਤੋਂ ਵੱਡੀ ਮੂਰਖਤਾ ਹੈ, ਪਰ ਜੋ ਹਾਲਾਤ ਲੱਗ ਰਹੇ ਨੇ ਵੀ ਲੱਗਦਾ ਚੰਨੀ ਸਾਹਿਬ ਬਹੁਤ ਜਲਦੀ ਆਉਣਗੇ।
ਕਾਂਗਰਸ ਪਾਰਟੀ ਤੋਂ ਅਜੇਪਾਲ ਸਿੰਘ ਜਿਹੜੇ ਸੰਧੂ ਹੈਗੇ ਆ, ਉਹਨਾਂ ਦੀ ਲੋਕ ਕਹਿ ਰਹੇ ਨੇ, ਵਰਕਰ ਕਹਿ ਰਹੇ ਨੇ ਬੜੀ ਅਣਥੱਕ ਮਿਹਨਤ ਹੈ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ?
ਸਾਡੀ ਜਿੱਤ ਵਿੱਚ, ਹਰ ਇੱਕ ਸਾਡੇ ਬਲਾਕ ਸੰਮਤੀ ਦੀ ਜਿੱਤ ਵਿੱਚ, ਕਾਂਗਰਸ ਪਾਰਟੀ ਨੂੰ ਪਈ ਹਰ ਇੱਕ ਵੋਟ ਵਿੱਚ ਕੋਟਕਪੂਰਾ ਹਲਕੇ ਤੋਂ ਸਰਦਾਰ ਅਜੇਪਾਲ ਸੰਧੂ ਅਤੇ ਉਹਨਾਂ ਦੀ ਪੂਰੀ ਟੀਮ ਅਤੇ ਉਹਨਾਂ ਦੇ ਪਰਿਵਾਰ ਦਾ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਹੈ।
ਅੱਜ ਦੀ ਸਰਕਾਰ ਜਿਹੜੀ ਹੈਗੀ ਵੱਡੇ ਵੱਡੇ ਵਾਅਦੇ ਕਰਦੀ ਸੀ, ਦਾਅਵੇ ਕਰਦੀ ਸੀ ਕਿ ਸਾਡੇ ਕੋਈ ਨੇੜੇ ਤੇੜੇ ਨਹੀਂ ਲੰਘ ਸਕਦਾ, ਅੱਜ ਦਾ ਕੀ ਜਵਾਬ ਦੇਣਾ ਚਾਹੋਗੇ?
ਵਾਅਦੇ ਦਾ ਜੀ ਉਹਨਾਂ ਦੇ ਪਿੰਡ ਦੇ ਲੋਕਾਂ ਨੇ ਸਪੀਕਰ ਸਾਹਿਬ ਨੇ ਜਵਾਬ ਦੇਤਾ ਜੀ। ਇੱਕ ਤਰਫਾ ਹੀ ਸਾਰਾ ਪਿੰਡ ਭੁਗਤ ਗਿਆ ਜੀ। ਕਾਂਗਰਸ ਦੇ ਉਮੀਦਵਾਰ ਨੂੰ ਜਿਤਾਇਆ ਜੀ। ਬਹੁਤ ਵਧੀਆ ਉਹਨਾਂ ਨੇ ਪਿੰਡ ਦਾ ਜਵਾਬ ਬਦਲਾਅ ਦਾ ਦੇਤਾ ਜੀ।
ਕੀ ਲੱਗਦਾ ਕਿ ਅੱਜ ਹੁਣ ਮੌਜੂਦਾ ਸਰਕਾਰ ਦੀ ਜਿਹੜੀ ਹੈਗੀ ਆ ਸਰਦਰਦੀ ਬਣ ਚੁੱਕੀ ਆ, ਉਹ ਟੈਨਸ਼ਨ ਦੇ ਵਿੱਚ ਆ, ਚਿੰਤਨ ਦੇ ਵਿੱਚ ਆ ਕਿ ਰੁਕਾਵਟਾਂ ਖੜੀਆਂ ਹੋ ਗਈਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਉਹਨਾਂ
ਬਿਲਕੁਲ ਜੀ, ਜਿੰਨੀ ਤੇਜ਼ੀ ਨਾਲ ਇਹ ਸਰਕਾਰ ਬਣੀ ਸੀ ਉਨੀ ਤੇਜ਼ੀ ਨਾਲ ਜਾ ਰਹੀ ਹੈ, ਨਿਪਟਾਰਾ ਹੋ ਰਿਹਾ, ਖਤਮ ਹੋ ਗਿਆ ਸੀ ਕੰਮ ਅੱਜ।
ਕੀ ਲੱਗਦਾ ਇਹ ਦੁਬਾਰਾ ਆਊਗੀ ਸਰਕਾਰ?
ਇਹ ਕਦੇ ਵੀ ਨਹੀਂ ਆਊ ਜੀ।
ਇਤਿਹਾਸ 'ਚ ਹੀ ਲਿਖਿਆ ਜਾਊਗਾ ਕਿ ਸਰਕਾਰ ਜਿੰਨੀ ਤੇਜ਼ੀ ਨਾਲ ਆਈ ਸੀ, ਉਨੀ ਤੇਜ਼ੀ ਨਾਲ ਵਾਪਸ ਚਲੀ ਗਈ, ਖਤਮ ਹੋ ਜੂ।
ਦੁਬਾਰਾ ਨਹੀਂ ਆਊ?
ਕਦੇ ਵੀ ਨਹੀਂ ਆਉਂਦੀ।
ਕੀ ਲੱਗਦਾ 2027 ਦੇ ਵਿੱਚ ਹੁਣ ਕਾਂਗਰਸ ਪਾਰਟੀ ਪੈਰ ਜਮਾਊਗੀ?
ਬਿਲਕੁਲ ਜੀ, 2027 ਦੇ ਵਿੱਚ ਕਾਂਗਰਸ ਸਰਕਾਰ ਆਊਗੀ ਜੀ, ਬਿਲਕੁਲ ਆਊਗੀ। ਲੋਕਾਂ ਨੇ ਅੱਜ ਦੱਸ ਹੀ ਦਿੱਤਾ, ਇੱਕ ਤਰਫਾ ਹੋ ਗਿਆ ਸਾਰਾ ਕੁਝ।
ਇਹ ਤਾਂ ਨਹੀਂ ਹੋਊਗਾ ਜਿਵੇਂ ਹੁਣ ਆਮ ਆਦਮੀ ਪਾਰਟੀ ਨੇ ਜਦੋਂ ਮਤਲਬ ਕਿ ਜਿੱਤਣਾ ਹੁੰਦਾ ਤਾਂ ਉਹ ਲੋਕਾਂ ਦੇ ਨਾਲ ਵਾਅਦੇ ਵੀ ਕਰਦੀ ਹੈ, ਦਾਅਵੇ ਵੀ ਕਰਦੀ ਹੈ, ਤਾਂ ਜਿਵੇਂ ਹੁਣ ਅੱਜ ਤੁਸੀਂ ਕਿਹਾ ਕਿ ਉਹ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਪੂਰੇ ਨਹੀਂ ਉਤਰੇ, ਕੀ ਮਤਲਬ ਕਾਂਗਰਸ ਪਾਰਟੀ ਤਾਂ ਨਹੀਂ ਇਦਾਂ ਕਰੂਗੀ?
ਲੋਕਾਂ ਨੇ ਬਦਲਾਅ ਦਾ ਲੈ ਕੇ ਸਰਕਾਰ ਬਣਾਈ ਸੀ, ਬਦਲਾਅ ਦਾ ਬਿਲਕੁਲ ਜਲੂਸ ਨਿਕਲ ਚੁੱਕਿਆ ਹੈ। ਸੰਧਵਾਂ ਸਾਹਿਬ, ਸਪੀਕਰ ਸਾਹਿਬ 75 75 ਗਨਮੈਨ ਲੈ ਕੇ ਚੱਲਦੇ ਆ ਨਾਲ। ਇਹ ਤਾਂ ਆਮ ਘਰਾਂ ਦੇ ਸੀਗੇ ਜੀ, ਜੇ ਇੰਨਾ ਡਰ ਸੀ ਕੋਈ ਹੋਰ ਕੰਮ ਕਰ ਲੈਂਦੇ। ਠੀਕ ਹੈ ਨਾ ਜੀ? ਸੋ ਲੋਕਾਂ ਨੇ ਹੁਣ ਮਨ ਬਣਾ ਲਿਆ ਜੀ, 2027 ਦੇ ਵਿੱਚ ਕਾਂਗਰਸ ਸਰਕਾਰ ਆ ਰਹੀ ਹੈ ਜੀ।
ਜੀ, ਠੀਕ ਨਤੀਜੇ ਆ ਜਿਨ੍ਹਾਂ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਤੁਹਾਡਾ ਕੀ ਵਿਚਾਰ?
ਮੈਂ ਜੀ ਨਿਰਮਲ ਸਿੰਘ ਸਿੱਧੂ, ਡਾਇਰੈਕਟਰ ਕੋਆਪਰੇਟਿਵ ਬੈਂਕ, ਜ਼ਿਲ੍ਹਾ ਫਰੀਦਕੋਟ। ਮੇਰੇ ਭਰਜਾਈ, ਮੇਰੇ ਕਜ਼ਨ ਦੇ ਵਾਈਫ ਇਸ ਇਲੈਕਸ਼ਨ ਦੇ ਵਿੱਚ ਬਲਾਕ ਸੰਮਤੀ 'ਚ ਖੜੇ ਸੀਗੇ ਤੇ ਉਹਨਾਂ ਨੇ 648 ਵੋਟਾਂ ਦੇ ਨਾਲ, ਇੱਕ ਸਿਰਫ 4000 ਵੋਟ ਦੇ ਵਿੱਚੋਂ 648 ਵੋਟਾਂ ਦੇ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ।
ਇੱਕ ਸੱਤਾ ਧਿਰ ਦੇ ਨਾਲ ਟੱਕਰ ਲਾਉਣੀ ਕੋਈ ਛੋਟੀ ਮੋਟੀ ਗੱਲ ਨਹੀਂ। ਕਹਿੰਦੇ ਕਿ ਸ਼ੇਰ ਦੇ ਮੂੰਹ ਦੇ ਵਿੱਚੋਂ ਸ਼ਿਕਾਰ ਖੋਹਣਾ ਬਹੁਤ ਔਖਾ ਹੁੰਦਾ। ਅੱਜ ਇਹਨਾਂ ਨੇ ਉਹ ਕੰਮ ਕੀਤਾ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਉਹੀ ਹੈ, ਇਹ ਤੁਹਾਡਾ ਸਿਸਟਮ ਹੈ ਜੀ, ਤੁਸੀਂ ਲੋਕਾਂ ਨਾਲ ਕਿਹੋ ਜਿਹਾ ਵਿਚਰਦੇ ਹੋ, ਕਿਹੋ ਜਿਹੇ ਵਾਅਦੇ ਕੀਤੇ ਸੀ ਸਰਕਾਰ ਨੇ, ਕੀ ਉਹਨਾਂ ਦੇ ਲੋਕਾਂ ਦੇ ਪੱਲੇ ਕੁਝ ਪਾਇਆ ਜਾਂ ਨਹੀਂ ਪਾਇਆ। ਲੋਕਾਂ ਨੇ 92 ਸੀਟਾਂ ਉਹਨਾਂ ਨੂੰ ਦਿੱਤੀਆਂ ਸੀ। 92 ਦੇ ਵਿੱਚੋਂ ਉਹਨਾਂ ਨੇ ਵੇਖੋ ਵੀ ਮੈਨੂੰ ਨਹੀਂ ਲੱਗਦਾ ਕੋਈ 5-7% ਵੀ ਰਿਜ਼ਲਟ ਲੋਕਾਂ ਦੇ ਪੱਲੇ ਪਾਇਆ। ਠੀਕ ਹੈ ਜੀ। ਤੇ ਬਾਕੀ ਜਿਹੜਾ ਅੱਗੇ ਸਿਸਟਮ ਹੈਗਾ, ਅਸੀਂ ਤਕਰੀਬਨ ਕਾਂਗਰਸ ਪਾਰਟੀ ਨੇ ਅਜੇਪਾਲ ਸਿੰਘ ਸੰਧੂ ਜੀ ਦੀ ਅਗਵਾਈ ਦੇ ਹੇਠ ਤਕਰੀਬਨ ਅਸੀਂ 9 ਬਲਾਕ ਸੰਮਤੀਆਂ ਤਾਂ ਜਿੱਤ ਚੁੱਕੇ ਹਾਂ। ਹੋਰ ਵੀ ਹਜੇ ਰਿਜ਼ਲਟ ਆ ਰਹੇ ਨੇ। ਜ਼ਿਲ੍ਹਾ ਪ੍ਰੀਸ਼ਦ ਵੀ ਜਿਹੜੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਹੈ, ਬਲਾਕ ਸੰਮਤੀ ਹਰੀਨੌ ਜ਼ੋਨ ਦੇ ਨਾਲ ਜ਼ੋਨ ਸੰਧਵਾਂ ਪੈਂਦਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ, ਉਹ ਵੀ ਅਸੀਂ ਜਿੱਤ ਚੁੱਕੇ ਹਾਂ। ਤੇ ਹੋਰ ਵੀ ਸਾਨੂੰ ਉਮੀਦ ਆ, ਅਸੀਂ ਹੋਰ ਇੱਕ ਅੱਧੀ ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਉਮੀਦ ਹੈ, ਜਿਹੜਾ ਵੀ ਚੰਗੇ ਕੰਮ ਕਰੂਗਾ, ਜੇ ਅਸੀਂ ਚੰਗੇ ਕਰਾਂਗੇ ਤਾਂ ਸਾਡੇ ਨਾਲ ਲੋਕ ਸਾਥ ਦੇਣਗੇ। ਜੇ ਸਰਕਾਰ ਹੋ ਸਕਦਾ ਚੰਗੇ ਕਰ ਜੇ, ਆਪਾਂ ਇਹ ਨਹੀਂ ਅੱਜ ਰਿਜੈਕਟ ਨਹੀਂ ਕਰ ਸਕਦੇ, ਹੋ ਸਕਦਾ ਇਹ ਚੰਗੇ ਕੰਮ ਕਰ ਜੇ ਤੇ ਹੋ ਸਕਦਾ ਦੁਬਾਰਾ ਸੱਤਾ ਦੇ ਵਿੱਚ, ਆਪਾਂ ਇਹ ਨਹੀਂ ਕਹਿ ਸਕਦੇ, ਪਰ ਅੱਜ ਦੀ ਘੜੀ ਜਿਹੜਾ ਇਹਨਾਂ ਦਾ ਹਾਲ ਹੈ ਉਹ ਬਹੁਤ ਹੀ ਬੇਹੱਦ ਮਾੜਾ।
ਕਿਤੇ ਨਾ ਕਿਤੇ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਆਪਦੇ ਆਪ ਪੈਰ ਕੁਹਾੜਾ ਮਾਰਿਆ।
ਮੈਡਮ, ਗੱਲ ਇਹ ਹੈ ਵੀ ਕੁਹਾੜਾ ਕੀ ਮਾਰਿਆ, ਇਹਨਾਂ ਨੂੰ ਕੋਈ ਤਜਰਬਾ ਹੀ ਹੈ ਨਹੀਂ ਸੀ, ਕਿਸੇ ਨੂੰ ਪੋਲਿਟਿਕਸ ਬਾਰੇ ਤਾਂ ਪਤਾ ਹੀ ਨਹੀਂ ਸੀ। ਇਹ ਤਾਂ ਲੋਕਾਂ ਨੇ ਕਾਂਗਰਸ ਤੇ ਅਕਾਲੀ ਦਲ ਦੇ ਲਗਾਤਾਰ ਸੱਤਾ ਚ ਆਉਣ ਕਰਕੇ ਵਿਰੋਧ ਹੋ ਗਿਆ ਵੀ ਇਹ ਵਾਅਦੇ ਕਰ ਪੂਰੇ, ਹੁਣ ਪੂਰੇ ਕੌਣ ਕਰੂਗਾ ਜੀ? ਇਹਨਾਂ ਨੇ ਕੀ ਪੂਰਾ ਪੂਰਾ ਕਰਤਾ? ਅੱਗੇ ਵਾਲੀਆਂ ਸਰਕਾਰਾਂ ਵੀ ਆ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਆਸਾਂ ਹੈ, ਉਹ ਜਿਹੜੇ ਇਲੈਕਸ਼ਨ ਸਟੰਟ ਦੇ ਵਿੱਚ ਲਾਰੇ ਜਿਹੜੇ ਪੋਲੀਟੀਕਲ ਪਾਰਟੀਆਂ ਬਹੁਤ ਵੱਡੇ ਲਾ ਦਿੰਦੀਆਂ, ਓਨੇ ਪੂਰੇ ਨਹੀਂ ਕੀਤੇ ਜਾ ਸਕਦੇ ਕਿਸੇ ਵੀ ਹਾਲਤ 'ਚ, ਕੋਈ ਵੀ ਪਾਰਟੀ ਨਹੀਂ ਕਰ ਸਕਦੀ। ਉਹਨਾਂ ਨੇ ਵੀ ਲਾਰੇ ਲਾ ਕੇ ਆਏ ਸੀ, ਉਹ ਪੂਰੇ ਨਹੀਂ ਹੋਣੇ ਕਾਹਦੇ ਸੀ? ਲੋਕਾਂ ਨੇ ਵਿਰੋਧ ਕਰਤਾ, ਜਨਤਾ ਨੇ, ਇਸ ਕਰਕੇ ਉਹ ਰਿਜ਼ਲਟ ਮਿਲ ਗਿਆ। Thank you so
ਨਤੀਜਿਆਂ ਨੂੰ ਲੈ ਕੇ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ?
ਅੱਜ ਦੇ ਨਤੀਜੇ ਕਾਂਗਰਸ ਪਾਰਟੀ ਲਈ ਆਉਣ ਵਾਲੇ ਭਵਿੱਖ ਲਈ ਵਧੀਆ ਹੋਣਗੇ ਤੇ ਆਉਣ ਵਾਲੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੂਗੀ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਦੋਂ ਬਹੁਤ ਸਾਰੇ ਲੋਕਾਂ ਨੇ ਮੈਨੂੰ ਪੁੱਛਿਆ ਸੀ ਕਿ ਬਹੁਤ ਤਰੱਕੀ ਕਰ ਦੇਣਗੇ। ਮੈਂ ਕਿਹਾ, ਭਰਾਵੋ, ਜਿਹੜੀਆਂ ਸੜਕਾਂ ਬਣਨਗੀਆਂ, ਇਹਨਾਂ ਤੋਂ ਇਹ ਸੜਕਾਂ ਦੇ ਵਿੱਚ ਟੋਏ ਨਹੀਂ ਪੂਰੇ ਹੋਣੇ, ਵਿਕਾਸ ਨਹੀਂ ਹੋਣੇ। ਮੇਰਾ ਪਿੰਡ ਸੰਧਵਾਂ ਹੈ, ਸੰਧਵਾਂ ਵਿੱਚ ਕੋਈ ਵਿਕਾਸ ਨਹੀਂ ਆ। ਪਾਣੀ 'ਚ ਲੋਕ ਗੰਦੇ ਪਾਣੀ 'ਚ ਡੁੱਬੀ ਜਾਂਦੇ ਆ, ਇਹ ਗੱਪ ਮਾਰਦੇ ਆ। ਇਸੇ ਤਰ੍ਹਾਂ ਹੀ ਕੁਲਤਾਰ ਸਿੰਘ ਸੰਧਵਾਂ ਨੇ 75 75 ਗੰਨ ਦੱਸੀ ਜਾਂਦੇ ਲੋਕ ਲੈ ਕੇ ਸਮਾਂ ਨਸ਼ਟ ਕੀਤਾ। ਇਹ ਵਿਕਾਸ ਨਹੀਂ ਕੀਤਾ ਇਹਨਾਂ ਨੇ।
ਤੁਸੀਂ ਕਿਵੇਂ ਦੇਖਦੇ ਹੋ, ਕੁਲਤਾਰ ਸਿੰਘ ਸੰਧਵਾਂ ਆਪਣੇ ਹੀ ਜੱਦੀ ਪਿੰਡ ਸੰਧਵਾਂ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਹਾਰ ਗਏ ਆ, ਕਾਂਗਰਸ ਪਾਰਟੀ ਵੀ ਉੱਥੇ ਸੀਟ ਲੈ ਗਈ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਕਾਂਗਰਸ ਪਾਰਟੀ ਨੇ ਜਦੋਂ ਵੀ ਪੰਜਾਬ 'ਚ ਕੰਮ ਕੀਤੇ, ਪਹਿਲੀ ਗੱਲ ਤਾਂ ਵੇਖੋ, ਗਰੀਬ ਲੋਕਾਂ ਲਈ ਕਾਂਗਰਸ ਪਾਰਟੀ ਨੇ 30 ਕਿਲੋ ਕਣਕ ਸ਼ੁਰੂ ਕੀਤੀ ਸੀ। 30 ਕਿਲੋ ਕਣਕ ਦੇ ਵਿੱਚ 2 ਰੁਪਏ ਕਿਲੋ ਦੇ, ਇਹ ਭਗਵੰਤ ਮਾਨ ਨੇ ਆਉਣ ਸਾਰੇ ਕਣਕ ਕੱਟੀ ਗਰੀਬਾਂ ਦੀ, ਉਹ ਰੋਸ ਹੋਇਆ। ਫੇਰ ਕਈ ਥਾਵਾਂ ਤੇ ਇਹਨਾਂ ਨੇ ਪੈਨਸ਼ਨਾਂ ਕੱਟਤੀਆਂ, ਹੋਰ ਕਈ ਲੋਕ ਗਰੀਬਾਂ ਲੋਕਾਂ ਦੇ, ਜ਼ਿਮੀਂਦਾਰਾਂ ਦੇ, ਮੈਂ ਵੇਖਿਆ ਮੰਡੀਕਰਨ ਬਹੁਤ ਮਾੜਾ ਹੋਇਆ, ਜ਼ਿਮੀਂਦਾਰ ਰੁਲ ਗਏ। ਇਸ ਕਰਕੇ ਲੋਕਾਂ ਨੂੰ ਰੋਸ ਸੀ ਤੇ ਸਾਡੇ ਪਿੰਡ 'ਚ ਕੋਈ ਵਿਕਾਸ ਨਹੀਂ ਹੋਇਆ, ਕੋਈ ਐਸੀ ਗੱਲ ਨਹੀਂ ਬਣੀ। ਇਸ ਕਰਕੇ ਕੁਲਤਾਰ ਸਿੰਘ ਸੰਧਵਾਂ ਦੇ ਰੋਸ ਸੀ ਤੇ ਭਗਵੰਤ ਮਾਨ ਤੇ ਰੋਸ ਸੀ, ਇਸ ਕਰਕੇ ਲੋਕਾਂ ਨੇ ਫਤਵਾ ਦਿੱਤਾ। ਆਉਣ ਵਾਲੇ ਸਮੇਂ 'ਚ ਵੀ ਆਮ ਆਦਮੀ ਪਾਰਟੀ ਦੇ ਲੋਕ ਉਲਟ ਹੋਣਗੇ ਤੇ ਕਾਂਗਰਸ ਦੀ ਸਰਕਾਰ ਬਣੂਗੀ, ਕਾਂਗਰਸ ਦਾ ਹੀ ਚੀਫ ਮਿਨਿਸਟਰ ਬਣੂਗਾ ਤੇ ਵਧੀਆ ਅਸੀਂ ਆਉਣ ਵਾਲੇ ਸਮੇਂ 'ਚ ਅਮਨ ਸ਼ਾਂਤੀ, ਜਿਵੇਂ ਲੋਕ ਬੇਡਰ ਤੋਂ ਖੌਫ ਹੋ ਕੇ ਚੱਲਦੇ ਆ, ਇਵੇਂ ਚੱਲਣਗੇ।
ਜੀ।